ਸਮਾਣਾ ਪਟਿਆਲਾ ਰੋਡ ਵਿਖੇ ਸੜਕੀ ਹਾਦਸੇ ਦੇ ਵਿੱਚ ਸੱਤ ਮਾਸੂਮ ਬੱਚਿਆਂ ਤੇ ਇੱਕ ਡਰਾਈਵਰ ਦੀ ਜਾਨ ਚਲੀ ਗਈ ਸੀ ਅਤੇ ਪਰਿਵਾਰਾਂ ਦੇ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਇਨਸਾਫ ਦੀ ਮੰਗ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਪਰ ਦੋਸ਼ੀ ਰਣਧੀਰ ਸਿੰਘ ਪੁਲਿਸ ਦੀ ਗ੍ਰਿਫਤ ਤੋਂ ਕਾਫੀ ਸਮੇਂ ਤੋਂ ਬਾਹਰ ਨਜ਼ਰ ਆ ਰਿਹਾ ਸੀ। ਬੀਤੇ ਦਿਨੀ ਪੁਲਿਸ ਦੇ ਵੱਲੋਂ ਦੋਸ਼ੀ ਰਣਧੀਰ ਸਿੰਘ ਨੂੰ ਕਾਬੂ ਕਰ ਲਿਆ ਗਿਆ, ਜਿਸ ਨੂੰ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਦੋਸ਼ੀ ਰਣਧੀਰ ਸਿੰਘ ਦਾ ਰਿਮਾਂਡ ਮਾਣਯੋਗ ਅਦਾਲਤ ਦੇ ਵੱਲੋਂ 2 ਦਿਨ ਦਾ ਦਿੱਤਾ ਗਿਆ ਅਤੇ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਸਾਰੀ ਪੁੱਛਗਿੱਛ ਕੀਤੀ ਜਾਏਗੀ ਅਤੇ ਇਸ ਦਾ ਸਾਰਾ ਬਾਇਓਡਾਟਾ ਖੰਗਾਲਿਆ ਜਾਏਗਾ। ਇਸ ਸੰਬੰਧੀ ਸਦਰ ਪੁਲਿਸ ਦੇ ਮੁਖੀ ਬਿਕਰਮਜੀਤ ਸਿੰਘ ਬਰਾੜ ਦੇ ਵੱਲੋਂ ਕਿਹਾ ਗਿਆ ਕਿ ਇਸ ਰਿਮਾਂਡ ਦੇ ਵਿੱਚ ਸਾਰੀ ਪੁੱਛਗਿੱਛ ਗਹਿਰਾਈ ਦੇ ਨਾਲ ਕੀਤੀ ਜਾਏਗੀ ਅਤੇ ਕਿਹੜੇ ਵਿਅਕਤੀ ਇਸ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਜਲਦ ਨਾਮ ਉਜਾਗਰ ਕੀਤਾ ਜਾਏਗਾ। ਉਹਨਾਂ ਆਖਿਆ ਕਿ ਪੁਲਿਸ ਜਦ ਇਸ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਤਾਂ ਪਰਿਵਾਰਾਂ ਦੇ ਵੱਲੋਂ ਦੋਸ਼ੀ ਨੂੰ ਦੇਖ ਕੇ ਗਰਮਾ ਗਰਮੀ ਦਾ ਮਾਹੌਲ ਵੀ ਵੇਖਣ ਨੂੰ ਮਿਲਿਆ।
ਦੋਸ਼ੀ ਗ੍ਰਿਫਤਾਰ ਹੋ ਗਿਆ, ਅਦਾਲਤ 'ਚ ਪੇਸ਼ ਕੀਤਾ ਗਿਆ ਰਣਧੀਰ ਸਿੰਘ ਨੂੰ।
ਜੀ।
ਪਰਿਵਾਰ ਵੱਲੋਂ ਕੀ ਕਹਿਣਾ ਚਾਹੁੰਦੇ ਸੀ?
ਦੇਖੋ ਜੀ, ਸਾਨੂੰ ਇੱਕ ਛੋਟੀ ਜੀ ਤਸੱਲੀ ਤਾਂ ਅੱਜ ਮਿਲੀ ਹੈ ਵੀ ਚਲੋ ਜਿਹੜਾ ਗੁਨੇਗਾਰ ਹੈ, ਜਿਹੜਾ ਐਕਚੁਅਲ, ਉਹ ਅੱਜ ਸਲਾਖਾਂ ਦੇ ਪਿੱਛੇ ਆਇਆ ਹੈ। ਪਰ ਹਜੇ ਇਹ ਲੜਾਈ ਜਿਹੜੀ ਹੈ, ਇਹ ਤਾਂ ਹਜੇ ਅੱਜ ਸ਼ੁਰੂ ਹੋਈ ਹੈ। ਤਾਂ ਸਾਡਾ ਸਾਰਿਆਂ ਦਾ ਮੰਤਵ ਇਹੀ ਰਹੇਗਾ ਕਿ ਇਹਨੂੰ ਅੱਗੇ ਪੈਰਵੀ ਕਰਕੇ ਵੱਧ ਤੋਂ ਵੱਧ ਜਿੰਨੀ ਮੈਕਸਿਮਮ ਹੋ ਸਕਦੀ ਹੈ, ਉਨੀ ਸਜ਼ਾ ਦਿਵਾਵਾਂਗੇ।
ਪ੍ਰਸ਼ਾਸਨ ਵੱਲੋਂ ਇਸ ਨੂੰ ਕੋਰਟ 'ਚ ਅੱਜ ਪੇਸ਼ ਕਰਿਆ ਗਿਆ। ਹੁਣ ਤੁਸੀਂ ਸੰਤੁਸ਼ਟ ਹੋ ਜਿਸ ਦੇ ਪਿੱਛੇ ਤੁਸੀਂ ਇੰਨੀ ਕਾਰਵਾਈ ਕਰ ਰਹੇ ਸੀ?
ਹਾਂ, ਚਲੋ ਪ੍ਰਸ਼ਾਸਨ ਨੇ ਦੇਖੋ, ਹੁਣ ਤੱਕ 7 ਤਰੀਕ ਤੋਂ ਲੈ ਕੇ 7 ਤਰੀਕ ਤੱਕ ਕੁਝ ਨਹੀਂ ਸੀ ਹੋਇਆ। ਮੈਂ ਸ਼ੁਰੂ ਤੋਂ ਹੀ ਅਸੀਂ ਸਾਰੇ ਰੌਲਾ ਪਾਉਂਦੇ ਸੀ ਕਿ ਕੋਈ ਨਾ ਕੋਈ ਪੋਲੀਟੀਕਲ ਸ਼ੈਲਟਰ, ਕੋਈ ਨਾ ਕੋਈ ਕੁਝ ਹੈ ਇਹਦੇ ਪਿੱਛੇ ਜਿਹੜਾ ਇਹਨੂੰ ਗ੍ਰਿਫਤਾਰੀ ਤੋਂ ਇਹਦੀ ਤੋਂ ਰੋਕ ਰਿਹਾ। ਪਰ ਸੀਐਮ ਮਾਨ ਸਾਹਿਬ ਦੇ ਆਉਣ ਦੇ ਨਾਲ ਜਦੋਂ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਫੋਨ ਕੀਤਾ ਤਾਂ ਸਾਡੇ ਸਾਹਮਣੇ ਉਹਨਾਂ ਨੇ ਫੋਨ ਕੀਤਾ ਔਰ ਸਪੈਸ਼ਲ ਟੀਮਾਂ ਜਿਹੜੀਆਂ ਡਿਪਲੋਏ ਕੀਤੀਆਂ, ਤਾਂ ਤੁਸੀਂ ਦੇਖੋ ਕਿ ਹੁਣ ਤੱਕ ਜਿਹੜਾ 30 ਦਿਨਾਂ ਚੋਂ ਗ੍ਰਿਫਤਾਰ ਨਹੀਂ ਸੀ ਹੋਇਆ, ਉਹ 2 ਦਿਨਾਂ ਦੇ ਵਿੱਚ ਪੁਲਿਸ ਦੀ ਜਿਹੜੀ ਸਪੈਸ਼ਲ ਇੰਟੈਲੀਜੈਂਸ ਟੀਮ ਨੇ ਫੜ ਲਿਆ। ਤਾਂ ਇੱਥੋਂ ਥੋੜਾ ਜਿਹਾ ਹੁਣ ਸਾਡਾ ਡਾਊਟ ਜਿਹੜਾ ਉਹ ਹੋਰ ਵੀ ਜ਼ਿਆਦਾ ਵੱਧ ਰਿਹਾ ਹੈ ਕਿ ਅਸੀਂ ਜੋ ਸਾਡੇ ਮਨ ਦੇ ਵਿੱਚ ਸ਼ੰਕਾ ਹੈਗੀ ਸੀ ਵੀ ਕਿਤੇ ਨਾ ਕਿਤੇ ਇਹਨੂੰ ਬਚਾਇਆ ਜਾ ਰਿਹਾ ਹੈ, ਸ਼ਾਇਦ ਹੁਣ ਉਹ ਲੱਗਦਾ ਵੀ ਸਾਨੂੰ ਵੀ ਉਹ ਬਿਲਕੁਲ ਸੱਚ ਸੀ। ਤੇ ਅਸੀਂ ਉਹਨਾਂ ਦੇ ਥਰੂ ਮਾਣਯੋਗ ਅਦਾਲਤ ਨੂੰ ਵੀ ਅਸੀਂ ਜਦੋਂ ਪੈਰਵੀ ਹੋਏਗੀ, ਕੇਸ ਚੱਲੇਗਾ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਦੇ ਜਿਹੜੀਆਂ ਤਾਰਾਂ ਨੇ ਵੱਧ ਤੋਂ ਵੱਧ ਨਿਕਲ ਕੇ ਆਉਣ, ਤਾਂ ਕਿ ਜੋ ਅਸਲੀ ਦੋਸ਼ੀ ਨੇ, ਜੋ ਮਾਸਟਰਮਾਈਂਡ ਮਾਫੀਆ ਜਿਹੜਾ ਹੈ ਮਿੱਟੀ ਚੋਰੀ ਦਾ, ਉਹ ਵੀ ਕਾਬੂ ਆ ਸਕੇ।
ਜਿਹੜਾ ਇਹ ਕੁਛ ਅੱਜ ਜਿਹੜਾ ਬੰਦਾ ਰਣਧੀਰ ਸਿੰਘ ਮੇਨ ਦੋਸ਼ੀ ਫੜਿਆ ਗਿਆ ਹੈ, ਇਹਦੇ 'ਚ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ, ਜਿਹਦੇ ਕਰਕੇ ਇਹ ਦੋਸ਼ੀ ਸਾਡੇ ਕਾਬੂ 'ਚ ਆਇਆ ਹੈ। ਪੁਲਿਸ ਨੇ ਬਹੁਤ ਐਫਰਟ ਕਰਕੇ ਇਸ ਨੂੰ ਫੜਿਆ ਹੈਗਾ। ਸੀਐਮ ਸਾਹਿਬ ਦੇ ਆਉਣ ਤੋਂ ਬਾਅਦ ਹੀ ਇਹਦੀ ਜਿਹੜੀ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਸੀ, ਜਿਨ੍ਹਾਂ ਨੇ ਇਹਨੂੰ ਦੋ ਦਿਨਾਂ ਦੇ ਵਿੱਚ ਹੀ ਫੜ ਲਿਆ। ਹੁਣ ਅਸੀਂ ਮਾਣਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਸੀ, ਤਾਂ ਮਾਣਯੋਗ ਅਦਾਲਤ ਨੇ ਇਹਦਾ 2 ਦਿਨ ਦਾ ਰਿਮਾਂਡ ਸਾਨੂੰ ਦਿੱਤਾ ਹੈਗਾ। ਉਸ ਤੋਂ ਬਾਅਦ ਪੁਲਿਸ ਨੇ ਆਪਣੀ ਜਾਂਚ ਕਰਨੀ ਹੈ। ਉਸ ਤੋਂ ਬਾਅਦ ਜੇ ਲੋੜ ਪਏਗੀ ਹੋਰ ਰਿਮਾਂਡ ਦੀ, ਤਾਂ ਅਸੀਂ ਹੋਰ ਵੀ ਰਿਕੁਐਸਟ ਕਰਾਂਗੇ ਜੱਜ ਸਾਹਿਬ ਨੂੰ, ਤਾਂ ਜੋ ਜਿਹੜੀਆਂ ਵੀ ਇਸ ਕਾਂਡ ਦੇ ਵਿੱਚ ਜਿੰਨੇ ਵੀ ਲੋਕ ਸ਼ਾਮਲ ਨੇ, ਦੋਸ਼ੀ ਸ਼ਾਮਲ ਨੇ, ਜਿਹੜੇ ਲੋਕ ਟਿੱਪਰ ਮਾਲਕ ਨੇ ਜਾਂ ਗੈਰ ਕਾਨੂੰਨੀ ਤਰੀਕੇ ਨਾਲ ਮਾਈਨਿੰਗ ਕਰ ਰਹੇ ਨੇ, ਉਹਨਾਂ ਦਾ ਪਤਾ ਲੱਗ ਸਕੇ। ਇਸ ਕਰਕੇ ਮੈਂ ਸਭ ਤੋਂ ਵੱਧ ਧੰਨਵਾਦ ਸਾਰੇ ਸ਼ਹਿਰ ਵਾਸੀਆਂ ਦਾ ਕਰੂੰਗਾ, ਜਿਨ੍ਹਾਂ ਨੇ ਪੂਰਾ ਐਫਰਟ ਕਰਕੇ, ਸਪੈਸ਼ਲੀ ਤੁਹਾਡੇ ਮੀਡੀਆ ਦਾ, ਜਿਨ੍ਹਾਂ ਨੇ ਮੀਡੀਆ ਨੇ ਪੂਰੀ ਕਵਰੇਜ ਕਰਕੇ ਮਾਪਿਆਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਮਦਦ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ।
ਦੋਸ਼ੀ ਗ੍ਰਿਫਤਾਰ ਕਰਕੇ ਅੱਜ ਪੇਸ਼ ਕੀਤਾ ਕੋਰਟ 'ਚ।
ਜਿਹੜਾ ਦੋਸ਼ੀ ਗ੍ਰਿਫਤਾਰ ਕੀਤਾ ਰਣਧੀਰ ਸਿੰਘ, ਕਿਉਂਕਿ ਇਹਦੀ ਬਹੁਤ 7 ਤਰੀਕ ਤੋਂ ਲੈ ਕੇ 7 ਤਰੀਕ ਤੱਕ ਅਸੀਂ ਜਿਹੜਾ ਸੀਗਾ ਇਹਦੀ ਪੁਲਿਸ ਵੀ ਭਾਲ 'ਚ ਸੀ, ਸਾਰੇ ਸਮਾਣੇ ਨੂੰ ਵੀ ਜਿਹੜਾ ਦੁੱਖ ਸੀਗਾ ਵੀ ਹੁਣ ਤੱਕ ਕਿਉਂ ਨਹੀਂ ਪਕੜਿਆ ਜਾ ਰਿਹਾ। ਜਿਵੇਂ ਕਿ ਸਚਿਨ ਜੀ ਨੇ ਦੱਸਿਆ ਵੀ ਇਹਦੇ ਪਿੱਛੇ ਪੋਲੀਟੀਕਲ ਸੀ ਜਾਂ ਕੋਈ ਨਾ ਕੋਈ ਕਿਸ ਵਾਸਤੇ ਇਹ ਮਤਲਬ ਜਿਹੜਾ ਹੈ ਇਹਦੀ ਗ੍ਰਿਫਤਾਰੀ ਨਹੀਂ ਹੋ ਰਹੀ ਸੀ। ਬੜਾ ਦੁੱਖ ਸੀਗਾ, ਲੇਕਿਨ ਸੀਐਮ ਭਗਵੰਤ ਮਾਨ ਜੀ ਜਦੋਂ ਆਏ, ਉਸ ਤੋਂ ਬਾਅਦ ਜਿਹੜਾ ਹੈ ਇਹ ਦੋਸ਼ੀ ਜਿਹੜਾ ਹੈ ਪਕੜਿਆ ਗਿਆ। ਉਸ ਤੋਂ ਬਾਅਦ 2 ਦਿਨ ਦਾ ਇਹਦਾ ਰਿਮਾਂਡ ਮਿਲਿਆ ਹੈ। ਮੈਂ ਸਿਰਫ ਪ੍ਰਸ਼ਾਸਨ ਨੂੰ ਇਹ ਕਹੂੰਗਾ ਵੀ ਇਹਦੇ ਪਿੱਛੇ ਕੌਣ ਹੈ, ਕਿਹੜੀ ਤਾਕਤ ਸੀ, ਕੌਣ ਇਹਦੇ ਪਿੱਛੇ ਲੱਗਿਆ ਹੋਇਆ ਸੀਗਾ, ਇਹਦੀ ਖੁੱਲ੍ਹ ਕੇ ਜਿਹੜੀ ਜਾਂਚ ਹੋਵੇ। ਜਾਂਚ ਦੁਨੀਆ ਦੇ ਸਾਹਮਣੇ ਐਸਐਸਪੀ ਸਾਹਿਬ ਸਾਡੇ ਆਪ ਪ੍ਰੈਸ ਕਰਕੇ ਦੱਸਣ। ਜਿਵੇਂ ਦੋਸ਼ੀ ਪਕੜਿਆ ਗਿਆ, ਉਹਦੀ ਪ੍ਰੈਸ ਐਸਐਸਪੀ ਸਾਹਿਬ ਨੇ ਕੀਤੀ ਹੈ, ਐਦਾਂ ਹੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ, ਤਾਂ ਜੋ ਸਾਰੇ ਪੰਜਾਬ 'ਚ ਇਨਲੀਗਲ ਜਿਹੜੀ ਮਾਈਨਿੰਗ ਚੱਲ ਰਹੀ ਹੈ, ਇਹ ਸਾਰੀ ਬੰਦ ਹੋਣੀ ਚਾਹੀਦੀ ਹੈ, ਬੰਦ ਹੋਣੀ ਚਾਹੀਦੀ ਹੈ। ਅਸੀਂ ਇਹ ਕਹਿੰਦੇ ਹਾਂ, ਇੱਕ ਤਾਂ ਜਿਹੜੇ ਚੱਲ ਰਹੇ ਨੇ, ਇਹ ਮੌਤ ਚੱਲ ਰਹੀ ਹੈ, ਕਾਗਜ਼ ਪੱਤਰ ਪੂਰੇ ਹੋਣੇ ਚਾਹੀਦੇ ਨੇ ਇਹਨਾਂ ਦੇ, ਇਹਨਾਂ ਦਾ ਜਿਹੜਾ ਹੈ ਰਾਤ ਦਾ ਟਾਈਮ ਹੋਣਾ ਚਾਹੀਦਾ ਜੇ ਸਰਕਾਰ ਚਲਾਏ ਤਾਂ, ਅਦਰਵਾਈਜ਼ ਤਾਂ ਅਸੀਂ ਤਾਂ ਕਹਿੰਦੇ ਚਲਾਓ ਨਾ, ਕਿਉਂਕਿ ਇਹ ਤਾਂ ਚਲਦੀਆਂ ਫਿਰਦੀਆਂ ਮੌਤਾਂ ਨੇ। ਇਹ ਸਾਡੇ ਸੱਤ ਬੱਚਿਆਂ ਤੇ ਇੱਕ ਡਰਾਈਵਰ ਦੀ ਮੌਤ ਕਰਕੇ, ਬਲੀਦਾਨੀ ਕਰਕੇ, ਸ਼ਹੀਦੀ ਕਰਕੇ ਜਿਹੜਾ ਹੈ ਇਹ ਸਾਰਾ ਕੁਝ ਜਿਹੜਾ ਹੈ ਓਪਨ ਹੋਇਆ, ਇਹ ਸਕੈਮ ਓਪਨ ਹੋਇਆ। ਤੇ ਨਹੀਂ ਤੇ ਇਹ ਪਹਿਲੇ ਪਤਾ ਨਹੀਂ ਕਿੰਨੇ ਐਕਸੀਡੈਂਟ ਹੋਏ, ਕਿੰਨੀਆਂ ਮੌਤਾਂ ਹੋਈਆਂ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ। ਇਹ ਸਾਡੇ ਬੱਚੇ ਫਰਿਸ਼ਤੇ, ਮੈਂ ਤਾਂ ਹੁਣ ਬੋਲ ਨਹੀਂ ਸਕਦਾ ਇਸ ਪਿੱਛੇ ਵੀ ਬੱਚਿਆਂ ਦੀ ਜਿਹੜੀ ਹੈ ਬਲੀਦਾਨੀ ਕਰਕੇ ਇਹ ਚੋਰ ਮੋਰੀ ਸਾਰੀ ਪਕੜੀ ਗਈ।
ਸ਼ਰਮਾ ਜੀ। ਗ੍ਰਿਫਤਾਰ ਕੀਤਾ ਹੈ, ਕੋਰਟ ਪੇਸ਼ ਕਰ ਰਹੇ ਹੋ, ਕੀ ਰਿਮਾਂਡ ਦਿੱਤਾ ਗਿਆ?
ਇਹ 2 ਦਿਨ ਦਾ ਰਿਮਾਂਡ ਹਾਸਲ ਹੋ ਗਿਆ।
ਕਿਸ ਤਰ੍ਹਾਂ ਕਾਬੂ ਆਇਆ ਜੀ ਇਹ ਰਣਧੀਰ ਸਿੰਘ ਤੁਸੀਂ?
ਇਹ ਕਕਰਾਲੇ ਦੇ ਕੋਲੋਂ ਕਾਬੂ ਆਇਆ। ਅਸੀਂ ਜਿਹੜਾ ਉੱਥੇ ਹਾਈ ਕੋਰਟ ਗਏ ਸੀ, ਜਦੋਂ ਵਾਪਸ ਆਏ, ਆਉਂਦਿਆਂ ਹੋਇਆਂ ਮੇਰੇ ਨਾਲ ਏਐਸਆਈ ਗੁਰਦੇਵ ਸਿੰਘ ਸੀਗੇ, ਪੁਲਿਸ ਪਾਰਟੀ ਸੀਗੀ, ਸਾਨੂੰ ਇਨਫੋਰਮੇਸ਼ਨ ਮਿਲੀ ਤੇ ਅਸੀਂ ਇਹਨੂੰ ਕਾਬੂ ਕਰ ਲਿਆ।
ਠੀਕ ਹੈ, ਤਾਂ ਬੜੀ ਮਿਹਨਤ ਕਰਨੀ ਪਈ ਹੈ ਪੁਲਿਸ ਨੂੰ, ਹੈ ਜੀ?
ਬਹੁਤ ਜ਼ਿਆਦਾ ਮਿਹਨਤ ਕਰਨੀ ਪਈ।
ਕਿਹੜੀ ਕਿਹੜੀ ਟੀਮਾਂ ਲੱਗੀਆਂ ਸਰ ਇਹਦੇ ਵਿੱਚ?
ਇਹਦੇ ਵਿੱਚ ਕਈ ਸਾਈਬਰ ਦੀਆਂ ਟੀਮਾਂ ਵੀ ਲੱਗੀਆਂ ਸੀਗੀਆਂ। ਇਸ ਤੋਂ ਪਹਿਲਾਂ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੀ ਆ ਬਾਈਟ ਵੀ ਦਿੱਤੀ ਹੋਈ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਡਿਟੇਲ ਦੇ ਵਿੱਚ ਇਹਦੇ ਸੰਬੰਧ ਦੇ ਵਿੱਚ।
ਸਰ, ਕਿੰਨੇ ਕੁ ਦਿਨ ਦਾ ਅੱਜ ਨੂੰ ਰਿਮਾਂਡ ਮਿਲਿਆ?
ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ। ਹਾਂਜੀ।
ਪੁੱਛਗਿੱਛ ਕਰੋਗੇ ਹੁਣ?
ਪੁੱਛਗਿੱਛ ਕਰਾਂਗੇ, ਇਸ ਤੋਂ ਬਾਅਦ ਜੇ ਹੋਰ ਸਾਨੂੰ ਲੋੜ ਪਈ ਰਿਮਾਂਡ ਅਸੀਂ ਹੋਰ ਲਵਾਂਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।